ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਕੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਲੋਕ ਜਿਹੜੇ ਆ ਇਹ ਇੱਕ ਹੋਰ ਜ਼ਿਮਨੀ ਚੋਣ ਵੱਲ ਵੱਧ ਰਹੇ ਆ? ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਖਡੂਰ ਸਾਹਿਬ ਤੋਂ, ਉਹਨਾਂ ਨੂੰ ਸਜ਼ਾ ਹੋਈ ਹੈ। ਅੱਜ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਕੋਈ ਰਾਹਤ ਜਿਹੜੀ ਆ ਉਹਨਾਂ ਦੀ ਸਜ਼ਾ ਦੇ ਬਾਬਤ ਨਹੀਂ ਮਿਲੀ। ਕੀ ਅਗਰ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਜਾਂਦਾ ਤੇ ਇਦਾਂ ਹੀ ਰਹਿੰਦਾ ਤੇ ਫਿਰ ਜ਼ਿਮਨੀ ਚੋਣ ਹੋ ਸਕਦੀ ਹੈ? ਦੂਜਾ ਅਹਿਮ ਮਾਮਲਾ ਵੀ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਮਾਤਾ ਜੀ ਆ ਬਹੁਤ ਬਿਮਾਰ ਆ, ਆਸ-ਪਾਸ ਦੇ ਛਿਆਹਠ ਪਿੰਡਾਂ ਨੇ ਮਤਾ ਪਾਇਆ ਵੀ ਜਗਤਾਰ ਸਿੰਘ ਹਵਾਰਾ ਜਿਹੜੇ ਇਸ ਵਕਤ ਜੇਲ੍ਹ ਦੇ ਵਿੱਚ ਆ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਤੇ ਦਿੱਤੀ ਵੀ ਕਿਉਂ ਨਾ ਜਾਵੇ, ਜੇ ਰਾਮ ਰਹੀਮ ਘੜੀ ਮੁੜੀ ਬਾਹਰ ਆ ਸਕਦਾ ਹੈ ਤੇ ਫਿਰ ਜਗਤਾਰ ਸਿੰਘ ਹਵਾਰਾ ਕਿਉਂ ਨਹੀਂ? ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਤੇ ਤੀਜੇ ਪਾਸੇ ਪੱਟੀ ਸਾਹਿਬ ਅਹਿਮ ਮਾਮਲਾ ਇਹ ਆ ਵੀ ਜਿੱਥੇ ਬਰਖਾਸਤ ਡੀਆਈਜੀ ਭੁੱਲਰ ਨੇ ਆਪਣੇ ਅਹੁਦੇ ਦੀ ਦੁਰਉਪਯੋਗ ਕੀਤਾ ਉਹ ਤੇ ਸਾਰਿਆਂ ਨੂੰ ਪਤਾ, ਪਰ ਇਸ ਕਦਰ ਕੀਤਾ ਵੀ ਜਿੱਥੇ ਲੋਕ ਬੱਤੀ ਨੂੰ ਤਰਸਦੇ ਆ, ਜਿੱਥੇ ਲੋਕਾਂ 'ਚ ਇਹ ਖੁਸ਼ੀ ਸੀਗੀ ਵੀ ਤਿੰਨ ਸੌ ਯੂਨਿਟ ਮਾਫ ਹੋ ਗਏ ਆ, ਉੱਥੇ ਡੀਆਈਜੀ ਸਾਹਿਬ ਨੇ ਆਪਣੇ ਪਚਵੰਜਾ ਕਿੱਲਿਆਂ ਦੇ ਵਿੱਚ ਦੋ ਟਰਾਂਸਫਾਰਮਰ ਲਵਾਏ ਤੇ ਦੋਵਾਂ ਦਾ ਕਨੈਕਸ਼ਨ ਅੱਡੋ ਅੱਡ ਫੀਡਰਾਂ ਤੋਂ ਕਰਾਇਆ ਤਾਂ ਜੋ ਮੇਰੇ ਫਾਰਮ ਹਾਊਸ ਤੇ ਬੱਤੀ ਜਿਹੜੀ ਆ ਇਹ ਚੌਵੀ ਘੰਟੇ ਰਹਿਣੀ ਚਾਹੀਦੀ ਆ, ਸਰਕਾਰ ਦਾ ਲਾਹਾ ਵੀ ਲਵਾਂ, ਜਿਹੜੀ ਲੁੱਟ ਖਸੁੱਟ ਕੀਤੀ ਉਹ ਅਲੱਗਾ। ਤੇ ਇਸੇ ਮਾਮਲੇ 'ਚ ਕ੍ਰਿਸ਼ਾਨੂ ਜਿਹੜਾ ਜਿਹੜਾ ਉਹਨਾਂ ਦਾ ਬਣਿਆ ਸੀਗਾ ਮਿਡਲਮੈਨ, ਜਿਹੜਾ ਜਿਹਨੂੰ ਏਜੰਟ ਕਹਿ ਦਿੰਦੇ ਆ ਪੰਜਾਬੀ 'ਚ, ਵੈਸੇ ਦਲਾਲ ਵੀ ਕਹਿ ਦਿੰਦੇ ਆ, ਉਹਦਾ ਰਿਮਾਂਡ ਮੰਗਿਆ ਸੀਬੀਆਈ ਨੇ, ਉਹਦਾ ਫੋਨ ਡਾਟਾ ਰਿਕਵਰ ਹੋਇਆ। ਹੁਣ ਉਹਦੇ ਫੋਨ ਡਾਟਾ ਜਦੋਂ ਰਿਕਵਰ ਹੋਇਆ, ਕਈ ਅਫਸਰਾਂ ਦੇ ਫੋਨ ਨੰਬਰ ਨਿਕਲਣਗੇ, ਕਈਆਂ ਨਾਲ ਗੱਲਬਾਤਾਂ ਨਿਕਲਣਗੀਆਂ, ਤੇ ਕ੍ਰਿਸ਼ਾਨੂ ਜਿਹੜਾ ਇਹ ਅਹਿਮ ਭੂਮਿਕਾ ਨਿਭਾਊਗਾ ਪੰਜਾਬ ਸਰਕਾਰ ਦੇ ਵਿੱਚ ਤੇ ਪੰਜਾਬ ਦੀ ਸਿਆਸਤ ਦੇ ਵਿੱਚ। ਪਰ ਪੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਖਡੂਰ ਸਾਹਿਬ ਹੀ ਚੱਲੀਏ। ਮੈਂ ਕਿਹਾ ਕਿਉਂ ਲਾਗੇ ਤਰਨਤਾਰਨ ਵੀ ਚੋਣਾਂ ਚੱਲਣ ਡੀਆਂ ਤੇ ਕਿਤੇ ਖਡੂਰ ਸਾਹਿਬ ਨਾ ਜਿਮਨੀ ਚੋਣ ਆ ਜਾਵੇ।
ਜਿੱਥੋਂ ਤੱਕ ਤੁਹਾਡੀ ਗੱਲ ਖਡੂਰ ਸਾਹਿਬ ਦੀ ਚੋਣ ਦੀ ਹੈ ਜੀ, ਇਹ ਹਾਲ ਦੀ ਘੜੀ ਇੰਨਾ ਸੌਖਾ ਨਹੀਂ।
ਹੂੰ
ਕਿਉਂ ਸੌਖਾ ਨਹੀਂ ਗਾ? ਇਸ ਕਰਕੇ ਸੌਖਾ ਨਹੀਂ ਗਾ ਵੀ ਬਕਾਇਦਾ ਤੌਰ ਤੇ ਤੁਸੀਂ ਇਹ ਵੇਖੋ ਵੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਤੇ ਫੈਸਲਾ ਲੈਣਾ ਹੁੰਦਾ। ਬਾਰਾਂ ਸਤੰਬਰ ਨੂੰ ਮਨਜਿੰਦਰ ਸਿੰਘ ਲਾਲਪੁਰਾ ਨੂੰ ਬਕਾਇਦਾ ਤੌਰ ਤੇ ਜਿਹੜਾ ਤਿੰਨ ਮਾਰਚ ਦੋ ਹਜ਼ਾਰ ਤੇਰਾਂ ਨੂੰ ਕੇਸ ਦਰਜ ਹੋਇਆ ਸੀ, ਉਸ ਕੇਸ ਦੇ ਵਿੱਚ ਸਜ਼ਾ ਹੋਈ ਸੀ।
ਹੂੰ
ਹਰਬਿੰਦਰ ਕੌਰ ਜਿਹੜੀ ਬੀਬੀ ਅੱਜ ਕੱਲ੍ਹ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਤਰਨਤਾਰਨ ਤੋਂ ਚੋਣ ਵੀ ਲੜ ਰਹੀ ਹੈ ਔਰ ਉਹਨੇ ਐਲਾਨ ਕੀਤਾ ਸੀ ਵੀ ਜੇ ਬੀਬੀ ਖਾਲੜਾ ਨੂੰ ਟਿਕਟ ਮਿਲਦੀ ਹੈ ਤੇ ਮੈਂ ਉਹਦੀ ਸਪੋਰਟਰ ਹੋਗੀ, ਚੋਣ ਨਹੀਂ ਲੜੂ, ਲੇਕਿਨ ਉਹ ਤੇ ਉਹਨੇ ਉਹ ਨਹੀਂ ਚੋਣ ਲੜੀ ਉਹਨੇ ਤੇ ਹੁਣ ਬੀਬੀ ਲੜ ਰਹੀ। ਕਾਫੀ ਹਾਈਪ ਮਿਲੀ ਸੀ ਉਹਨੂੰ ਇਸ ਕੇਸ ਦੇ ਵਿੱਚ। ਬਾਰਾਂ ਬੰਦਿਆਂ ਦੇ ਖਿਲਾਫ ਤੇ ਚਾਰ ਪੁਲਿਸ ਵਾਲਿਆਂ ਸਮੇਤ ਪਰਚਾ ਦਰਜ ਹੋਇਆ ਸੀ ਤੇ ਸਾਰਿਆਂ ਨੂੰ ਸਜ਼ਾਵਾਂ ਹੋਈਆਂ।
ਹੁਣ ਬਾਰਾਂ ਸਤੰਬਰ ਨੂੰ ਜੇ ਕਿਤੇ ਉਹਨੂੰ ਸਜ਼ਾ ਹੋ ਗਈ ਹੈ ਤੇ ਮੁੜ ਕੇ ਬਾਈ ਸਤੰਬਰ ਨੂੰ ਇਹ ਜਾ ਕੇ ਆਪਣੀ ਅੱਪਰ ਕੋਰਟ ਦੇ ਵਿੱਚ ਜਿਹੜਾ ਵਾ ਜਿਹੜੀ ਹੈਗੀ ਸੈਸ਼ਨ ਕੋਰਟ 'ਚ ਅਪੀਲ ਕਰਦੇ ਵੀ ਸਾਨੂੰ ਬੇਲ ਦਿੱਤੀ ਜਾਵੇ। ਕਿੱਥੋਂ ਬੇਲ ਮਿਲਣੀ? ਹੁਣ ਮਾਮਲਾ ਉਹ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਦੇ ਵਿੱਚ ਪਹਿਲੀ ਤਰੀਕ ਤੇ ਕੁਝ ਹੋਇਆ ਨਹੀਂ ਤੇ ਦੂਸਰੀ ਤਰੀਕ ਅੱਜ ਪਈ ਸੀ ਤੇ ਅੱਜ ਉਹਨਾਂ ਨੇ ਇੰਨੀ ਗੱਲ ਕਹੀ, ਜਦੋਂ ਵਕੀਲ ਨੇ ਆਪਣੇ ਹਵਾਲੇ ਦਿੱਤੇ ਵੀ ਉਹਨਾਂ ਤੇ ਰੋਕ ਲਗਾਈ ਜਾਵੇ ਤੇ ਹਾਈ ਕੋਰਟ ਨੇ ਵੀ ਕਾਹਲੀ ਕਾਹਦੀ ਆਪਾਂ ਨੂੰ? ਜਦੋਂ ਕੋਈ ਪ੍ਰੋਸੀਡਿੰਗ ਹਾਈ ਕੋਰਟ ਵਿਧਾਨ ਸਭਾ ਤੋਂ ਸ਼ੁਰੂ ਨਹੀਂ ਹੋਈ ਤੇ ਆਪਾਂ ਨੂੰ ਕਾਹਲੀ ਕਾਹਦੀ ਹੈ? ਜੇ ਉੱਥੋਂ ਪ੍ਰੋਸੀਡਿੰਗ ਕੋਈ ਸ਼ੁਰੂ ਹੋਈ ਹੁੰਦੀ ਤੇ ਫਿਰ ਤਾਂ ਆਪਾਂ ਸੋਚਦੇ ਕਰਨਾ ਸੀ, ਇਸ ਕਰਕੇ ਕਾਹਲੀ ਦੀ ਕੋਈ ਲੋੜ ਨਹੀਂ। ਉਹਨਾਂ ਨੇ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਕਿ ਅਠਾਰਾਂ ਨਵੰਬਰ ਨੂੰ ਸਮੁੱਚਾ ਰਿਕਾਰਡ ਜਿਹੜਾ ਉਹ ਕੋਰਟ 'ਚ ਪੇਸ਼ ਕੀਤਾ ਜਾਵੇ, ਉਦੋਂ ਬਾਅਦ ਸੋਚਾਂਗੇ। ਜਿਹੜੀ ਗੱਲ ਤੁਸੀਂ ਵਿਧਾਨ ਸਭਾ ਖਡੂਰ ਸਾਹਿਬ ਤੋਂ ਇੱਕ ਬਾਈ ਇਲੈਕਸ਼ਨ ਹੋਰ ਦੀ ਗੱਲ ਕਰਦੇ ਤੇ ਮੈਨੂੰ ਉਮੀਦ ਨਹੀਂ ਉਹ ਇਲੈਕਸ਼ਨ ਆਵੇ, ਕਿਉਂਕਿ ਸਪੀਕਰ ਨੇ ਕੋਈ ਕਾਰਵਾਈ ਕਰਨੀ ਨਹੀਂ। ਹਾਂ, ਜੇ ਕਿਤੇ ਵਿਰੋਧੀ ਧਿਰ ਦਾ ਐਮਐਲਏ ਹੁੰਦਾ ਤੇ ਪਹਿਲੇ ਦਿਨ ਹੀ ਕਾਰਵਾਈ ਹੋ ਜਾਂਦੀ। ਜਿਹਦੀ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇਣ ਲੱਗਾ ਵਾ ਯੂਪੀ ਦੀ। ਉੱਤਰ ਪ੍ਰਦੇਸ਼ ਦੇ ਵਿੱਚ ਜਦੋਂ ਦੀ ਬਕਾਇਦਾ ਤੌਰ ਤੇ ਜੋਗੀ ਸਰਕਾਰ ਬਣੀ, ਉਹਨੇ ਮਿਨੋਰਟੀ ਤੇ ਬੜੇ ਸਕੰਜੇ ਕੱਸੇ ਨੇ, ਮਿਨੋਰਟੀ ਦੇ ਕੱਸੇ ਨੇ, ਦਲਿਤਾਂ ਦੇ ਕੱਸੇ ਨੇ। ਤੇ ਸਮਾਜਵਾਦੀ ਪਾਰਟੀ ਦਾ ਜਿਹੜਾ ਵਾ ਜਿਹਦੀ ਬੁਨਿਆਦ ਰੱਖੀ ਗਈ, ਜਿਹੜਾ ਬੁਨਿਆਦੀ ਉਹਦਾ ਲੀਡਰ ਆ, ਆਗੂ ਆ, ਉਹ ਆਜ਼ਮ ਖਾਨ ਵਾ, ਮੁਲਾਇਮ ਸਿੰਘ ਯਾਦਵ ਨਾਲ ਰਹੇ। ਉਹਨਾਂ ਦੇ ਖਿਲਾਫ ਇੱਕ ਕੇਸ ਦਰਜ ਕੀਤਾ ਜਾਂਦਾ ਤੇ ਉਸ ਕੇਸ ਦੇ ਵਿੱਚ ਅਦਾਲਤ ਉਹਨਾਂ ਨੂੰ ਸਜ਼ਾ ਸੁਣਾ ਦਿੰਦੀ ਆ। ਤੇ ਸਜ਼ਾ ਸੁਣਾਉਣ ਤੋਂ ਬਾਅਦ ਕੀ ਹੁੰਦਾ, ਪੰਜਾਂ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਦੀ ਮੈਂਬਰਸ਼ਿਪ ਵੀ ਰੱਦ ਹੋ ਜਾਂਦੀ ਆ ਤੇ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਉੱਥੋਂ ਦੀ ਚੋਣ ਵੀ ਅਨਾਉਂਸ ਹੋ ਜਾਂਦੀ।
ਬਿਲਕੁਲ ਠੀਕ ਗੱਲ ਹੈ।
ਇਹ ਆ ਫੁਰਤੀਆਂ। ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਉਹ ਹਾਈ ਕੋਰਟ ਬਰੀ ਵੀ ਕਰ ਦਿੰਦੀ ਆ ਤੇ ਉਹਨਾਂ ਦੀ ਮੈਂਬਰਸ਼ਿਪ ਕਿੱਥੇ ਗਈ ਫਿਰ ਜੀ? ਕਿਉਂ ਨਹੀਂ ਅਗਲੇ ਨੂੰ ਸਮਾਂ ਦਿੱਤਾ ਗਿਆ ਕਿ ਉੱਥੇ ਵਿਰੋਧੀ ਧਿਰ ਦੀ ਸਰਕਾਰ ਸੀ, ਨਾਲੇ ਮਿਨੋਰਟੀ ਮਿਨੋਰਟੀ ਤੇ ਜਿੰਨੇ ਹਮਲੇ ਇਸ ਬੀਜੇਪੀ ਦੀ ਸਰਕਾਰ ਸਮੇਂ ਹੋਏ ਉਹਨੇ ਕਿਸੇ ਸਮੇਂ ਨਹੀਂ ਹੋਏ। ਮੈਜੋਰਟੀ ਨੂੰ ਖੁਸ਼ ਕਰ ਲਓ, ਮਿਨੋਰਟੀ ਨੂੰ ਠੋਕੀ ਜਾਓ। ਉਮਰ ਖਾਲਿਦ ਪਿਛਲੇ ਪੰਜ ਉਹਦੇ ਉਮਰ ਖਾਲਿਦ ਦੇ ਸਾਥੀ ਪਿਛਲੇ ਪੰਜ ਸਾਲ ਤੋਂ ਬਕਾਇਦਾ ਤੌਰ ਤੇ ਜੇਲ੍ਹ 'ਚ ਬੰਦ ਨੇ।
ਹੁਣ ਸੁਪਰੀਮ ਕੋਰਟ ਸਖਤ ਹੋਈ ਹੈ ਵੀ ਜਦੋਂ ਹੁਣ ਤੱਕ ਪੰਜਾਂ ਸਾਲਾਂ ਤੁਸੀਂ ਕੋਈ ਸਜ਼ਾ ਨਹੀਂ ਦੇ ਸਕੇ, ਉਹਨੂੰ ਸਜ਼ਾ ਨਹੀਂ ਸਕੇ, ਕੁਛ ਨਹੀਂ ਕਰ ਸਕੇ, ਤੇ ਫਿਰ ਜੇਲ੍ਹ 'ਚ ਕਾਹਨੂੰ ਰੱਖਿਆ ਤੁਸੀਂ ਉਹਨੂੰ? ਲਿਓ ਰਿਕਾਰਡ ਲਿਓ। ਜਦੋਂ ਇੰਨੀ ਗੱਲ ਕਹੀ ਤੇ ਕਹਿੰਦੇ ਦੋ ਹਫ਼ਤੇ ਸਾਨੂੰ ਹੋਰ ਦੇ ਦਿੰਦੇ, ਦੋ ਹਫ਼ਤੇ ਨਹੀਂ ਤੁਹਾਨੂੰ ਦੋ ਦਿਨ ਨਹੀਂ ਮਿਲਣੇ। ਫੇਰ ਵੀ ਉਹਨਾਂ ਨੇ ਇਕੱਤੀ ਅਕਤੂਬਰ ਦੀ ਦੋ ਦਿਨ ਦੇ ਦਿੱਤੇ ਵੀ ਲਓ ਜੀ ਆਪਣਾ ਰਿਕਾਰਡ ਲੈ ਕੇ ਤੇ ਜਿੱਥੇ ਫੈਸਲਾ ਸੁਣਾਈਏ ਆਪਣਾ, ਤੇ ਉਮੀਦ ਆ ਵੀ ਉਮਰ ਖਾਲਦ ਤੇ ਸਾਥੀਆਂ ਨੂੰ ਜਿਹੜੀ ਆ ਉਹ ਬਕਾਇਦਾ ਤੌਰ ਤੇ ਬੇਲ ਮਿਲ ਜੇਗੀ। ਤੇ ਜੇ ਕੋਈ ਹੁੰਦਾ ਮੈਜੋਰਟੀ ਨੂੰ ਬਿਲੋਂਗ ਕਰਦਾ ਫਿਰ ਕਿਤੇ ਪੁੱਛਣਾ ਸੀ, ਕਿਸੇ ਨਹੀਂ ਸੀ ਪੁੱਛਣਾ।
ਫੇਰ ਤੇ ਭੱਟੀ ਸਾਹਿਬ ਉਹ ਕੰਮ ਹੋਣਾ ਸੀ ਜਿੱਦਾਂ ਬਿਲਕਿਸ ਬਾਨੂ ਦੇ ਜਿਹੜੇ ਗੁਨੇਗਾਰ ਸੀ ਉਹ ਜਦੋਂ ਬਾਹਰ ਆਏ ਤੇ ਉਹਨਾਂ ਦੇ ਹਾਰ ਪਾਏ ਸੀ।
ਉਹਨਾਂ ਦੇ ਗਲ 'ਚ ਹਾਰ ਪਾਏ ਗਏ, ਮਠਾਈਆਂ ਵੰਡੀਆਂ, ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ, ਉਹਨਾਂ ਨੂੰ ਚੱਪਣੀ 'ਚ ਨੱਕ ਬਣਾ ਕੇ ਮਰ ਜਾਣਾ ਚਾਹੀਦਾ ਉਹਨਾਂ ਨੂੰ। ਜਦੋਂ ਇਹਨਾਂ ਦੀ ਮੁੜ ਕੇ ਬਕਾਇਦਾ ਤੌਰ ਤੇ ਟਰੋਲਿੰਗ ਹੋਈ ਸੋਸ਼ਲ ਮੀਡੀਆ ਤੇ, ਤੇ ਫਿਰ ਸ਼ਰਮ ਦੇ ਮਾਰੇ ਬਾਹਰ ਨਿਕਲਦੇ ਵੀ ਕੀ ਕਰ ਬੈਠੇ ਆ। ਬਿਲਕੁਲ ਬਾਨੋ ਦਾ ਵੀ ਕੇਸ ਅਜੇ ਤੱਕ ਸੁਪਰੀਮ ਕੋਰਟ 'ਚ ਲਟਕਿਆ ਪਿਆ ਵਿਚਾਰੀ ਤੇ, ਕੋਈ ਇਨਸਾਫ ਨਹੀਂ ਮਿਲ ਰਿਹਾ ਉਹਨੂੰ। ਇੰਨੇ ਜੀ ਮਾਰ ਤੋਂ ਬਚ ਗਈ, ਖੁਦਾ ਦਾ ਖਾਸਾ ਬਚ ਗਈ, ਮਰ ਮੂੰਹ ਮਾਰ ਕੇ ਸੁੱਟ ਗਏ ਸੀ ਉਹਨੂੰ,
ਨਹੀਂ, ਆਪਣੇ ਵੱਲੋਂ ਤੇ ਇਹਨਾਂ ਮਾਰ ਹੀ ਦਿੱਤਾ ਸੀ ਉਹਨੂੰ।
ਮਾਰਤਾ ਸੀਗਾ। ਤਿੰਨ ਸਾਲ ਦੀ ਬੇਟੀ ਦਾ ਸਿਰ ਜਿਹੜਾ ਸੀ ਪਟਕਾ ਕੇ ਮਾਰਿਆ ਪੱਥਰ ਨਾਲ, ਤੈਨੂੰ ਮਾਰਤਾ। ਇਹ ਲੋਕ ਯਾਰ ਸਮਝ ਨਹੀਂ, ਜਲਾਦ ਜਲਾਦ ਉੱਪਰ ਨੇ ਲੋਕ। ਜਲਾਦ ਵੀ ਆਮੀ ਕਰਕੇ ਫਾਂਸੀ ਦੇਣ ਲੱਗਦਾ, ਰੱਸਾ ਖਿੱਚਦਾ, ਅੱਖਾਂ ਬੰਦ ਕਰ ਲੈਂਦਾ ਕਰਕੇ ਆਪਣੀਆਂ ਵੀ ਮੈਂ ਵੇਖ ਨਾ ਸਕਾਂ ਕੁਛ। ਜਿਹੜੇ ਕੋਲ ਡਾਕਟਰ ਖੜੇ ਹੁੰਦੇ ਉਹ ਵੀ ਓਹਲਾ ਕਰ ਲੈਂਦੇ, ਹੋਰ ਸਟਾਫ ਖੜਿਆ ਹੁੰਦਾ ਉਹ ਵੀ ਓਹਲਾ ਕਰ ਲੈਂਦਾ। ਇਹਨਾਂ ਲੋਕਾਂ ਨੇ ਅੱਖੀਂ ਵੇਖ ਕੇ ਸਭ ਕੁਝ ਕੀਤਾ ਜੀ। ਤੁਸੀਂ ਤੇ ਮੁਗਲਾਂ ਨੂੰ ਗਾਂਹ ਟੱਪ ਕੇ ਵਿਸ਼ਵ ਹਿੰਦੂ ਪ੍ਰੀਸ਼ਦ ਵਾਲਿਆਂ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਸੀ, ਭਾਈ ਤੁਸੀਂ ਕਿਵੇਂ ਉਹਨਾਂ ਨੂੰ ਬਾਹਰ ਲਿਆ ਕੇ ਹਾਰ ਪਾ ਰਹੇ ਹੋ, ਕੁਰਸੀਆਂ ਤੇ ਬਿਠਾ ਰਹੇ ਹੋ, ਮਠਿਆਈ ਵੰਡ ਰਹੇ ਹੋ, ਬੜੀ ਇੱਜ਼ਤ ਕਹੇ ਨੇ। ਕਿੱਥੇ ਚਲ ਗਈ ਸਾਡੀ ਹਿਊਮਨ ਰਾਈਟਸ? ਇਸ ਕਰਕੇ ਉਮਰ ਖਾਲਦ ਦੇ ਕੇਸ ਦੇ ਵਿੱਚ ਵੀ ਤੇ ਬਕਾਇਦਾ ਤੌਰ ਤੇ ਇਸ ਕੇਸ ਦੇ ਵਿੱਚ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ, ਇੱਥੇ ਸਿਰਫ ਮਿਨੋਰਟੀ ਹੈ, ਇੱਥੇ ਸਿਰਫ ਸਰਕਾਰ ਆਪਣੀ ਹੈ, ਕੁਝ ਨਹੀਂ ਹੋਣਾ। ਮੈਨੂੰ ਨਹੀਂ ਉਮੀਦ ਵੀ ਇਹ ਚੋਣ ਆਵੇ। ਸਪੀਕਰ ਕੋਲ ਪਾਵਰ ਹੈਗੀ ਆ, ਉਹ ਸਾਲ ਵੀ ਲੰਘਾ ਸਕਦਾ, ਡੇਢ ਸਾਲ ਵੀ ਲੰਘਾ ਸਕਦਾ, ਪੰਜ ਸਾਲ ਵੀ ਲੰਘਾ ਸਕਦਾ।
ਆਹ ਸਾਲ ਹੀ ਲੰਘਾਉਣਾ, ਸਾਲ ਹੀ ਰਹਿ ਗਿਆ ਮੁੜ ਕੇ ਤੇ ਇਹਨਾਂ ਦਿਨਾਂ 'ਚ ਅਗਲੇ ਸਾਲ ਚੋਣ ਜਾਬਤਾ ਲੱਗ ਲੱਗ ਜਾਣਾ ਨਵੰਬਰ ਦਸੰਬਰ 'ਚ।
ਤੁਸੀਂ ਇੱਥੋਂ ਵੇਖ ਲਓ, ਸੁਪਰੀਮ ਕੋਰਟ ਖਿਲਾਫ ਦੇ ਦੇ ਤਾਂ ਵੀ ਸਪੀਕਰ ਪਾਵਰ ਹੈਗੀ ਆ, ਨਹੀਂ ਇਮੀਡੀਏਟਲੀ ਫੈਸਲਾ ਲੈ ਸਕਦਾ। ਡੇਟ ਪਾ ਦੇ ਕੇ ਦੋ ਮਹੀਨੇ ਚਾਰ ਮਹੀਨੇ ਦੀ ਪੈਂਦੀਆਂ ਰੇਟਾਂ ਗਈਆਂ ਪਈਆਂ ਕਿ ਨਹੀਂ ਪਈਆਂ।
ਇਸ ਕਰਕੇ ਇਸ ਕੇਸ ਦੇ ਵਿੱਚ ਪਹਿਲੀ ਗੱਲ ਤੇ ਜਿਸ ਤਰੀਕੇ ਨਾਲ ਅੱਜ ਟਰੀਟ ਕੀਤਾ ਵਾ ਹਾਈ ਕੋਰਟ ਨੇ, ਕਹਿਤਾ ਕੋਈ ਕਾਹਲੀ ਨਹੀਂ ਹੈਗੀ। ਉਹਨਾਂ ਦਾ ਮਤਲਬ ਸੀ ਵੀ ਸ਼ਾਇਦ ਬੇਲ ਤੇ ਦੇਣੀ ਪਵੇ ਸਾਨੂੰ, ਲੇਕਿਨ ਵੱਧ ਤੋਂ ਵੱਧ ਸਮਾਂ ਜੇਲ੍ਹ 'ਚ ਰੱਖ ਲਓ। ਇਹਨਾਂ ਨੇ ਕਰਤੂਤ ਜਿਹੜੀ ਘੋਲੀ ਹੈ ਤੇ ਕਰਤੂਤ ਹੀ ਕਹਾਂਗੇ ਨਾ ਤੁਸੀਂ। ਤੇ ਜੇ ਇੱਥੋਂ ਨਾ ਮਿਲੀ ਤਾਂ ਸੁਪਰੀਮ ਕੋਰਟ ਤੋਂ ਰਾਹਤ ਮਿਲਣੀ ਮਿਲਣੀ ਹੈ ਜੀ, ਸੁਪਰੀਮ ਕੋਰਟ ਰਾਹਤ ਦੇ ਦੇਗੀ ਇਹਨਾਂ ਨੂੰ। ਇਸ ਕਰਕੇ ਜਿਹੜਾ ਵਾ ਜੇ ਕਿਤੇ ਵਿਰੋਧੀ ਧਿਰ ਦਾ ਹੁੰਦਾ ਤੇ ਹੁਣ ਨੂੰ ਕਈ ਕੁਝ ਹੋ ਜਾਂਦਾ। ਵਿਰੋਧੀ ਧਿਰ ਦੇ ਆਗੂ ਨੇ ਜਦੋਂ ਕਿਹਾ ਜੀ ਮੇਰਾ ਤਾਂ ਤੇਰੇ ਤੇ ਇੱਕ ਮਿੰਟ ਬੋਲਣ ਵਾਸਤੇ ਹੈਗਾ ਆਪਣਾ ਆਜ਼ਾਦ ਉਮੀਦਵਾਰ ਨੂੰ, ਕਿਹੜੇ ਇਸ਼ੂ ਤੇ ਬੋਲਣਾ? ਕਹਿੰਦਾ ਜੀ ਮੇਰਾ ਇਸ਼ੂ ਹਟ ਕੇ ਬੋਲ ਸਕਦਾ ਉੱਥੇ, ਉਹਨੂੰ ਬਾਹਰ ਕੱਢਤਾ, ਉਹਨੂੰ ਬਾਹਰ ਕੱਢ ਦਿਓ ਜੀ। ਤੇ ਮੁੜ ਕੇ ਜਦੋਂ ਮੁੱਖ ਮੰਤਰੀ ਤੋਂ ਮਿਲਿਆ ਜਾ ਕੇ, ਤੇ ਮੁੜ ਕੇ ਉਸੇ ਨੂੰ ਪੰਦਰਾਂ ਪੰਦਰਾਂ ਮਿੰਟ ਇਕੱਲੇ ਟਾਈਮ ਦੇਣਾ ਸ਼ੁਰੂ ਕਰਤਾ।
ਬਿਲਕੁਲ।
ਇਹ ਤਾਂ ਸਾਡੇ ਲੋਕਾਂ ਦੀਆਂ ਕਰਤੂਤਾਂ ਨੇ। ਇਸ ਕਰਕੇ ਮੈਂ ਜਿਹੜੀ ਗੱਲ ਕਹਿੰਦਾ ਵੀ ਜਿਹੜੀ ਸਪੀਕਰ ਸਾਹਿਬ ਨੂੰ ਚਾਹੀਦਾ ਸੀ ਵੀ ਜੇ ਬਾਕੀਆਂ ਦੇ ਫੈਸਲੇ ਤੁਰੰਤ ਲੈ ਜਾਂਦੇ, ਉਸ ਵਿਅਕਤੀ ਨੂੰ ਵਿਚਾਰੇ ਨੂੰ ਇੱਕ ਐਮਐਲਏ ਨੂੰ ਬਾਹਰ ਤੁਸੀਂ ਕੱਢ ਦਿੱਤਾ, ਕੀ ਇੱਥੇ ਮਨਜਿੰਦਰ ਸਿੰਘ ਲਾਲਪੁਰੇ ਦੇ ਫੈਸਲੇ ਲੈ ਜਾ ਸਕਦਾ? ਇਸ ਕਰਕੇ ਹਾਈ ਕੋਰਟ
ਤੇ ਭੱਟੀ ਸਾਹਿਬ, ਜਿਹੜਾ ਜਿਹੜਾ ਫੈਸਲਾ ਛਿਆਹਠ ਪਿੰਡਾਂ ਨੇ ਜਗਤਾਰ ਸਿੰਘ ਹਵਾਰਾ ਦੇ ਹੱਕ 'ਚ ਲਿਆ ਪਰੋਲ ਦਾ, ਫਿਰ ਉਹਦੇ ਬਾਰੇ ਵੀ ਨਾਲ ਹੀ ਜ਼ਿਕਰ ਕਰੋ, ਹੈ ਤੇ ਉਹ ਵੀ ਜੁਡੀਸ਼ਰੀ ਨਾਲ ਜੁੜਿਆ ਹੋਇਆ ਮਸਲਾ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਬਿਲਕੁਲ ਠੀਕ ਕਹਿ ਰਹੇ ਹੋ ਵੀ ਜਗਤਾਰ ਸਿੰਘ ਹਵਾਰਾ ਨੇ ਤੀਹ ਸਾਲ ਦੇ ਕਰੀਬ ਲਗਭਗ ਜੇਲ੍ਹ ਕੱਟ ਲਈ ਹੈ। ਜੇ ਉਹਦੀ ਜੇਲ੍ਹ ਇੰਨੀ ਹੋ ਗਈ ਹੈ ਤੇ ਉਹਨੂੰ ਰਿਹਾਈ ਉਹਦੀ ਹੋਣੀ ਚਾਹੀਦੀ ਹੈ। ਤੁਸੀਂ ਦੋਹਰੀ ਸਜ਼ਾ ਨਹੀਂ ਕਿਸੇ ਨੂੰ ਦੇ ਸਕਦੇ ਕਿ ਫਾਂਸੀ ਵੀ ਦੇ ਦਿਓ ਤੇ ਉਮਰ ਕੈਦ ਵੀ ਦੇ ਦਿਓ। ਬਲਵੰਤ ਸਿੰਘ ਰਾਜੋਆਣਾ ਨੂੰ ਕੀ ਹੋ ਰਿਹਾ? ਤੀਹ ਸਾਲ ਬੱਤੀ ਸਾਲ ਦੀ ਸਜ਼ਾ ਹੋ ਗਈ ਉੱਥੇ ਅੰਦਰ, ਤੀਹ ਸਾਲ ਸਜ਼ਾ ਹੋ ਗਈ ਉਹਦੀ।
ਹੂੰ।
ਜਦੋਂ ਦੋ ਦੁਨੀਆ ਉਮਰ ਕੈਦਾਂ ਕੱਟ ਲਈਆਂ, ਤੁਸੀਂ ਕਿਵੇਂ ਫਾਂਸੀ ਦੇ ਦਿਓਗੇ ਉਹਨਾਂ ਨੂੰ? ਕਿਹੜਾ ਕਾਨੂੰਨ ਕਹੂਗਾ ਫਾਂਸੀ ਦੇ ਤੁਸੀਂ ਇਹਨਾਂ ਨੂੰ? ਮੈਂ ਦਾਅਵੇ ਨਾਲ ਕਹਿ ਰਿਹਾ, ਆਪਣੇ ਕੌਨਫੀਡੈਂਸ ਨਾਲ ਕਹਿ ਰਿਹਾ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਇਹਨਾਂ ਦੀ ਹਿੰਮਤ ਨਹੀਂ ਫਾਂਸੀ ਲਾ ਜਾਣ, ਕਦੀ ਨਹੀਂ ਫਾਂਸੀ ਲੱਗੂ, ਜੇਲ੍ਹ ਜਗ ਰੱਖ ਲੈਣ, ਫਾਂਸੀ ਨਹੀਂ ਲੱਗੂਗੀ। ਜੇ ਰਾਜੀਵ ਗਾਂਧੀ ਦੇ ਕਾਤਲ ਬਾਹਰ ਆ ਸਕਦੇ ਆ, ਇਹ ਕਿਉਂ ਨਹੀਂ ਆ ਸਕਦੇ? ਫਿਰ ਛਿਆਹਠ ਪਿੰਡਾਂ ਨੇ ਬਕਾਇਦਾ ਤੌਰ ਤੇ ਮਤੇ ਪਾ ਕੇ ਦਿੱਤੇ ਵੀ ਭਾਈ ਜਗਤਾਰ ਸਿੰਘ ਹਵਾਰੇ ਦੀ ਮਾਤਾ ਜਿਹੜੀ ਸਖਤ ਬਿਮਾਰ ਆ, ਆਖਰੀ ਸਟੇਜ ਤੇ ਆ, ਤੇ ਇਸ ਕਰਕੇ ਉਹਨੂੰ ਆਪਣੀ ਮਾਤਾ ਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ।
ਭੱਟੀ ਸਾਹਿਬ, ਉਹਨਾਂ ਦਾ ਵਿਹਾਰ ਜੇਲ੍ਹ ਦੇ ਵਿੱਚ ਰਾਮ ਰਹੀਮ ਵਰਗਾ ਚੰਗਾ ਨਹੀਂ ਨਾ ਹੋਣਾ। ਰਾਮ ਰਹੀਮ ਤੋਂ ਸਿੱਖਣਾ ਚਾਹੀਦਾ ਬਾਕੀ ਕੈਦੀਆਂ ਨੂੰ।
ਨਹੀਂ, ਰਾਮ ਰਹੀਮ ਜੋ ਉਹਨੇ ਕੀਤਾ ਸੀ ਕਿ ਬਿਲਕੁਲ ਨਾ ਕਰ ਲਓ, ਪਰੋਲ ਮਿਲੇ ਤਾਂ ਮਿਲੇ ਬਿਲਕੁਲ।
ਨਹੀਂ ਨਹੀਂ, ਮੈਂ ਕਹਿ ਰਿਹਾ ਜੀ ਜੇਲ੍ਹ ਦੇ ਵਿੱਚ ਜਿੱਦਾਂ ਰਾਮ ਰਹੀਮ ਦਾ ਵਿਹਾਰ ਆ, ਕਿਉਂਕਿ ਹਰ ਵਾਰੀ ਹਵਾਲਾ ਇਹੀ ਦਿੱਤਾ ਜਾਂਦਾ ਨਾ ਵੀ ਡਿਸਪਲਿਨਡ ਬਹੁਤ ਆ ਬੰਦਾ, ਅਨੁਸ਼ਾਸਨ ਚ ਰਹਿੰਦਾ।
ਉਹ ਭਾਜੀ ਜਗਤਾਰ ਸਿੰਘ ਹਵਾਰੇ ਕੋਲ ਵੋਟਾਂ ਨਹੀਂ ਹੈਗੀਆਂ, ਜਗਤਾਰ ਸਿੰਘ ਤਾਰੇ ਕੋਲੇ ਵੋਟਾਂ ਨਹੀਂ ਹੈਗੀਆਂ, ਬਲਵੰਤ ਸਿੰਘ ਰਾਜੋਆਣੇ ਕੋਲੇ ਵੋਟਾਂ ਨਹੀਂ ਹੈਗੀਆਂ। ਜੇ ਉਹਨਾਂ ਕੋਲੇ ਦੋ ਚਾਰ ਪੰਜ ਦਸ ਲੱਖ ਵੋਟ ਹੋਵੇ ਤੇ ਉਹਨਾਂ ਨੂੰ ਕੋਈ ਜੇਲ੍ਹ ਅੰਦਰ ਨਾ ਰੱਖੇ। ਜਿਹੜੀ ਪਰੋਲ ਮਿਲ ਰਹੀ ਹੈ ਅੱਜ ਸੌਦਾ ਸਾਹਿਬ ਨੂੰ, ਉਹ ਬਕਾਇਦਾ ਤੌਰ ਤੇ ਇਸ ਕਰਕੇ ਨਹੀਂ ਮਿਲ ਰਹੀ ਵੀ ਉਹਨੂੰ ਹੱਕ ਮਿਲ ਰਿਹਾ ਜੀ, ਉਹਨੂੰ ਬੜੀ ਕਾਨੂੰਨ ਤੇ ਉਹਨੂੰ ਸਿਰਫ ਵੋਟਾਂ ਕਰਕੇ ਮਿਲ ਰਹੀ ਹੈ। ਉਹਦੇ ਕੋਲ ਵੋਟ ਬੈਂਕ ਹੈ ਇੱਕ ਆਪਣਾ। ਦੂਸਰੀ ਚੀਜ਼, ਸਿੱਖਾਂ ਦੇ ਖਿਲਾਫ ਜਿਹੜਾ ਧਿਰ ਬਣੂਗਾ ਉਹਨੂੰ ਪਰੋਲ ਮਿਲੇਗੀ ਮਿਲੇਗੀ। ਉਹ ਸਿੱਖਾਂ ਦੇ ਖਿਲਾਫ ਇੱਕ ਧਿਰ ਆ, ਉਹਨਾਂ ਕੋਲ ਇੱਕ ਮੁੱਦਾ ਖੜਾ ਕੀਤਾ ਵਾ। ਇੰਦਰਾ ਗਾਂਧੀ ਉੱਨੀ ਸੌ ਪਝੱਤਰ ਨਿਰੰਕਾਰੀ ਸ਼ੁਰੂ ਕੀਤੇ ਸੀ, ਦੋ ਗਰੁੱਪ ਕਰਤੇ ਸੀ, ਇੱਕ ਇੱਕ ਮਿਸ਼ਨਰੀ ਬਣ ਗਏ ਸੀ, ਦੂਸਰੇ ਬਣ ਗਏ ਸੀਗੇ। ਇੰਦਰਾ ਗਾਂਧੀ ਨੇ ਉਹ ਕੀਤੇ ਸੀ ਸਾਰੇ ਵੀ ਸਿੱਖਾਂ ਦੇ ਉੱਤੇ ਚੜ੍ਹਾਈ ਕਿਵੇਂ ਕਰਨੀ ਹੈ, ਸਿੱਖਾਂ ਨੂੰ ਵੰਡਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ ਹੈ। ਇੱਥੇ ਵੀ ਇਹੋ ਚੀਜ਼ ਆ ਵੀ ਸੌਦਾ ਸਾਹਿਬ ਦੀ ਪਰੋਲ ਦਾ ਮਤਲਬ ਸਿੱਖਾਂ ਨੂੰ ਜਿਹੜਾ ਸੀ ਚੜਾਉਣਾ, ਚੜਾ ਰਹੇ, ਕੋਈ ਗੱਲ ਨਹੀਂ। ਸਾਡੇ ਉਹ ਤੇ ਜਦੋਂ ਸਜ਼ਾ ਹੋਈ ਉਹਨੂੰ ਹੱਥ ਜੋੜ ਕੇ ਹੱਥ ਕੰਬਦੇ ਨੇ ਗਿੜਗੜਾਇਆ ਸੀ ਜੱਜ ਅੱਗੇ ਕਿ ਮੈਨੂੰ ਇੰਨੀ ਸਜ਼ਾ ਨਾ ਦਿਓ ਜੀ, ਘੱਟ ਕਰ ਦਿਓ। ਜਿਹੜਾ ਆਪਣੇ ਨੂੰ ਮੈਸੇਂਜਰ ਆਫ ਗੋਡ ਦੱਸਦਾ ਸੀ ਤੇ ਸਾਡੇ ਯੋਧੇ ਤੇ ਆਪਣਾ ਜੋ ਕੀਤਾ ਸੀ ਸ਼ਰੇਆਮ ਜੱਜ ਨੂੰ ਕਹਿਤਾ ਵੀ ਆਪਣੇ ਫਾਂਸੀ ਦੇ ਰੱਸੇ ਮਜ਼ਬੂਤ ਕਰ ਲਾ, ਮੈਂ ਕੀਤਾ ਜੋ ਕਰਨਾ ਕਰ ਲਾ ਤੂੰ। ਬਾਹਰ ਨਿਕਲ ਕੇ ਖਾਲਸਈ ਨਾਅਰੇ ਤੇ ਜੈਕਾਰੇ ਲਾਏ ਸੀ। ਉਹਦਾ ਤੇ ਇਹਨਾਂ ਦਾ ਫਰਕ ਆ, ਜਿਹੜੇ ਕੰਮ ਉਹਨੇ ਕੀਤੇ ਉਹ ਇਹ ਨਹੀਂ ਕਰ ਸਕਦੇ। ਇਸ ਕਰਕੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਕਾਇਦਾ ਤੌਰ ਤੇ ਪਰੋਲ ਲਈ ਰੇਖਾ ਗੁਪਤਾ ਜਿਹੜੀ ਬੀਬੀ ਆ ਦਿੱਲੀ ਦੀ ਮੁੱਖ ਮੰਤਰੀ, ਉਹ ਮੰਡੋਲੀ ਜੇਲ੍ਹ ਦੇ ਵਿੱਚ ਬੰਦ ਆ, ਬੈਰਕ ਨੰਬਰ ਪੰਦਰਾਂ ਦੇ ਵਿੱਚ ਉਹਨੂੰ ਕਿਹਾ ਜੀ ਇਹਨੂੰ ਪੈਰੋਲ ਦਿੱਤੀ ਜਾਵੇ, ਬੇਸ਼ੱਕ ਤੁਸੀਂ ਅੰਡਰ ਕਸਟਡੀ ਦੇ ਦਿਓ ਪੈਟਰੋਲ, ਕੋਈ ਗੱਲ ਨਹੀਂ, ਆ ਜਾਓ ਲੈ ਆਓ, ਤੁਹਾਡੀ ਪੁਲਿਸ ਆਵੇ ਮਿਲਾ ਕੇ ਲੈ ਜਾਏ, ਕੋਈ ਫਰਕ ਨਹੀਂ ਪੈਂਦਾ।
ਹੂੰ
ਉਹਨਾਂ ਲੋਕਾਂ ਦੇ ਤੁਸੀਂ ਜਾ ਕੇ ਪੁੱਛੋ ਵਿਹਾਰ ਕਿੰਨੇ ਚੰਗੇ ਆ। ਜਦੋਂ ਜਿੰਦਾ ਦਿੱਲੀ ਫੜਿਆ ਜਾਂਦਾ ਨਾ ਜੀ
ਜੀ,
ਤੇ ਕਿਸੇ ਨੂੰ ਪਤਾ ਨਹੀਂ ਸੀ ਏਡਾ ਵੱਡਾ ਬੰਦਾ ਫੜ ਲਿਆ ਸੀ, ਤੇ ਜਦੋਂ ਪਤਾ ਫੜ ਲੱਗ ਗਿਆ ਤੇ ਉਹ ਕੰਬੀ ਜਾਂਦੇ ਸੀ ਪੁਲਿਸ ਵਾਲੇ, ਯਾਰ ਸਾਡਾ ਕੀ ਬਣੂ ਹੁਣ। ਤੇ ਉਹਨੇ ਉਹਨਾਂ ਨੂੰ ਕਿਹਾ ਸੀ ਯਾਰ ਤੁਸੀਂ ਚਿੰਤਾ ਕਿਉਂ ਕਰਦੇ ਹੋ, ਮੈਂ ਬੈਠਾ ਨਾ, ਤੁਹਾਡਾ ਕੁਛ ਨਹੀਂ ਵਿਗੜਦਾ, ਚਿੰਤਾ ਨਾ ਕਰੋ ਤੁਸੀਂ। ਤੇ ਜਦੋਂ ਜੇਲ੍ਹ 'ਚ ਗਿਆ ਸੀ, ਜੇਲ੍ਹ ਮੈਂ ਭਾਈ ਸਾਹਿਬ ਕਿਹਾ ਸੀ ਇਹਨੂੰ ਉਹਨੇ ਕਿਹਾ ਜੇਲਰ ਸਾਹਿਬ ਮੇਰੇ ਕੋਲ ਕਰੋੜਾਂ ਰੁਪਈਏ ਆ, ਤੁਸੀਂ ਮੈਨੂੰ ਭਰਾ ਕਿਹਾ ਹੋਣਾ, ਜਿਹੜੇ ਤੁਹਾਡੇ ਬੱਚੇ ਖੜੇ ਨੇ ਭਤੀਜੇ ਭਤੀਜੇ ਆ ਮੇਰੇ ਕੋਲ, ਇਹਨਾਂ ਦੀ ਮੈਂ ਸੇਵਾ ਕਰੂੰਗਾ, ਇਹਨਾਂ ਨੂੰ ਦੇਊਂਗਾ ਮੈਂ। ਇਹੋ ਜਿਹੇ ਬੰਦਿਆਂ ਦਾ ਤਾਂ ਸਤਿਕਾਰ ਜੇਲ੍ਹ 'ਚ ਪੂਰਾ ਹੁੰਦਾ। ਤੇ ਜਦੋਂ ਆਉਂਦੀ ਹੈ ਸਾਡੀ ਗੱਲ ਧਰਮ ਦੀ, ਧਰਮ ਦੇ ਨਾਂ ਤੇ ਜਿਹੜੇ ਵਿਤਕਰੇ ਕੀਤੇ ਜਾਂਦੇ ਉਹ ਸਾਡੇ ਦੇਸ਼ ਨੂੰ ਤੋੜਨ ਦੇ ਵਾਸਤੇ ਤੋਂ ਵੱਧ ਰਹੇ ਅਸੀਂ ਦੇਸ਼ ਨੂੰ ਤੋੜਨ ਵਾਲੇ ਪਾਸੇ ਵਧੇ। ਸਿੱਖਾਂ ਨੇ ਤਾਂ ਜੋੜਿਆ ਸੀਗਾ, ਸਿੱਖਾਂ ਨੇ ਤਾਂ ਆਜ਼ਾਦੀ ਲੈ ਕੇ ਦਿੱਤੀ ਸੀਗੀ। ਸਿੱਖਾਂ ਨੇ ਕੱਲੀ ਐਸ ਹਿੰਦੁਸਤਾਨ ਨੂੰ ਨਹੀਂ, ਪਾਕਿਸਤਾਨ ਵੀ ਸ਼ਾਮਲ, ਬੰਗਲਾਦੇਸ਼ ਵੀ ਸ਼ਾਮਲ ਉਹਦੇ ਵਿੱਚ।
ਬਿਲਕੁਲ।
ਇਹਨਾਂ ਦੀ ਆਜ਼ਾਦੀ ਵਾਸਤੇ ਕੁਰਬਾਨੀ ਕੀਤੀ ਸੀ। ਅਸੀਂ ਕਹਿੰਦੇ ਸਾਡੇ ਵਾਸਤੇ ਸਾਰਾ ਹੀ ਖਾਲਸਾ ਸਾਡੇ ਵਾਸਤੇ ਹੈਗਾ ਉਹ। ਇਸ ਕਰਕੇ ਥੋੜੀ ਬਾਲੀ ਸ਼ਰਮ ਆਉਣੀ ਚਾਹੀਦੀ ਹੈ ਵੀ ਕਿਤੇ ਨਾ ਕਿਤੇ ਥੋੜਾ ਸੋਚ ਲਓ ਵੀ ਜੇ ਇਹਨਾਂ ਦੀ ਕੁਰਬਾਨੀ ਕਿੱਡੀ ਵੱਡੀ ਤਕੜੀ ਆ। ਹਾਂ, ਰੋਸ ਸੀਗਾ ਸਾਡੇ ਨੌਜਵਾਨਾਂ ਨੂੰ ਵੀ ਸਾਡੇ ਨੌਜਵਾਨ ਮਾਰੇ ਜਾ ਰਹੇ ਆ, ਇਹ ਵਿਅਕਤੀ ਜ਼ਿੰਮੇਵਾਰ, ਜਿਹਦੇ ਕਰਕੇ ਉਹ ਘਟਨਾ ਵਾਪਰੀ। ਮੰਦਭਾਗੀ ਘਟਨਾ ਸੀ। ਕਹਿੰਦੇ ਆਪ ਕਹਿੰਦੇ ਆ ਵੀ ਇੱਕ ਬੰਦੇ ਦਾ ਕਸੂਰ ਸੀ, ਸਤਾਰਾਂ ਨਾਲ ਹੋਰ ਕਿਉਂ ਮਾਰੇ ਗਏ। ਇਸ ਕਰਕੇ ਸੰਦੀਪ ਜੀ, ਭਾਈ ਜਗਤਾਰ ਸਿੰਘ ਹਵਾਰੇ ਨੂੰ ਜੇ ਤੇ ਬੀਬੀ ਰੇਖਾ ਗੁਪਤਾ ਦੇ ਵਿੱਚ ਕੋਈ ਇਨਸਾਨੀਅਤ ਹੈਗੀ ਹੈ,
ਮੇਰੇ ਖਿਆਲ ਪੱਟੀ ਸਾਹਿਬ ਉਹ ਜਿਹੜੀ ਮੰਦੁਰਾ ਜੇਲ੍ਹ ਹੈਗੀ ਆ, ਮੈਨੂੰ ਨਾਂ ਉਹਦਾ ਭੁੱਲਦਾ, ਉਹ ਯੂਪੀ 'ਚ ਪੈਂਦੀ ਦਿੱਲੀ 'ਚ ਪੈਂਦੀ ਆ?
ਇੰਨੀ ਨਹੀਂ, ਮੰਡੋਲੀ ਦਿੱਲੀ 'ਚ ਪੈਂਦੀ ਹੈ ਜੀ,
ਅੱਛਾ
ਮੰਡੋਲੀ ਦਿੱਲੀ 'ਚ ਪੈਂਦੀ ਆ। ਤਿਹਾੜ ਜੇ ਤੇ ਰਸ਼ ਹੋ ਗਿਆ ਸੀ, ਨਵੀਂ ਜੇਲ੍ਹ ਬਣਾਈ ਸੀ, ਉੱਥੇ ਸ਼ਿਫਟ ਕੀਤਾ ਸੀ ਉਹਨਾਂ ਨੂੰ।
ਅੱਛਾ।
ਉੱਥੇ ਵੀ ਵਿਹਾਰ ਬਹੁਤ ਵਧੀਆ। ਤੁਸੀਂ ਵੇਖੋ ਨਾ, ਜਗਤਾਰ ਸਿੰਘ ਹਵਾਰੇ ਜਦੋਂ ਤਰੀਕ ਤੇ ਆਉਂਦੇ ਸੀ, ਬੇੜੀਆਂ ਪਾਈਆਂ ਹੁੰਦੀਆਂ ਸੀਗੀਆਂ, ਜੇ ਕੋਈ ਸਰੋਪਾ ਪਾਉਣ ਲੱਗਦਾ ਸੀ ਤੇ ਰੋਕ ਦਿੰਦੇ ਸੀ ਪੁਲਿਸ ਵਾਲੇ। ਉਹ ਕਹਿੰਦਾ ਨਹੀਂ, ਜੇ ਪੁਲਿਸ ਵਾਲੇ ਕਹਿੰਦੇ ਬਿਲਕੁਲ ਨਹੀਂ ਪਾਉਣਾ। ਇਹਨਾਂ ਦਾ ਵਿਹਾਰ ਆਪਣੇ ਦਾ ਬਹੁਤ ਵਧੀਆ ਹੈ। ਇਸ ਕਰਕੇ ਉਹ ਤੇ ਰੱਬ ਨੂੰ ਮੰਨਣ ਵਾਲੇ ਬੰਦੇ ਆ, ਭਗਤੀ ਭੁਗਤੀ ਕਰਨ ਵਾਲੇ ਬੰਦੇ ਆ। ਜੇ ਉਹਨਾਂ ਨੇ ਮੰਗੀ ਪਰੋਲ ਤਾਂ ਅਸੀਂ ਕਹਾਂਗੇ ਪਰੋਲ ਮਿਲਣੀ ਚਾਹੀਦੀ ਹੈ, ਪਰੋਲ ਦੇਣੀ ਚਾਹੀਦੀ ਉਹਨਾਂ ਨੂੰ। ਪਰ ਇਹ
ਮੈਂ ਤੇ ਪੱਟੀ ਸਾਹਿਬ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸੁਣੀ ਆ ਵੀ ਰਾਮ ਰਹੀਮ ਦੀ ਸਜ਼ਾ ਮਾਫ ਕਰਨ ਲੱਗੇ ਆ।
ਮੈਂ ਨਾ ਕੁਝ ਵੀ ਕਰ ਸਕਦੇ ਨੇ ਭਾਜੀ, ਕੁਝ ਵੀ ਕਰ ਸਕਦੇ ਨੇ। ਇਹਦਾ ਮਤਲਬ ਉਹਨੂੰ ਮਰਵਾਉਣ ਦਾ ਇੱਕ ਹੋਰ ਪ੍ਰਪੰਚ ਰਚ ਰਹੇ ਨੇ।
ਹੂੰ।
ਜਿੰਨੇ ਕੋਨੇ ਕੁਕਰਮ ਆਪਣੇ ਡੇਰੇ 'ਚ ਕੀਤੇ, ਉਹਨੂੰ ਕਿਸੇ ਡੇਰੇ ਦਾ ਨਹੀਂ ਢੁੱਕ ਦੇਣਾ। ਸਾਧਵੀਆਂ ਦੇ ਕੇਸ ਲੈ ਲਓ, ਨਪੁੰਸਕ ਸਾਧੂ ਨਹੀਂ ਕੀਤੇ ਉਹ ਕੇਸ, ਉਹ ਸਾਰੇ ਡੇਰੇ 'ਚ ਹੋਏ ਨਾ, ਬਾਹਰ ਨਹੀਂ ਹੋਏ ਕਿਤੇ ਹੋਏ। ਬਲਾਤਕਾਰ ਦੇ ਕੇਸ ਲੈ ਲਓ, ਹਨੀਪ੍ਰੀਤ ਦਾ ਕੇਸ ਲੈ ਲਓ। ਹਨੀਪ੍ਰੀਤ ਦਾ ਘਰ ਵਾਲਾ ਜਿਹੜਾ ਹੈਗਾ ਗੁਪਤਾ, ਕਹਿੰਦਾ ਜੀ ਮੈਂ ਅੱਖੀਂ ਵੇਖਿਆ ਸਭ ਕੁਝ, ਅੱਖੀਂ ਵੇਖੇ ਮੱਖੀ ਮੈਂ ਕਿਵੇਂ ਖਾ ਲਾਂ।
ਇਸ ਕਰਕੇ ਇਹ ਜਿਹੜੇ ਸਿੱਖਾਂ ਨਾਲ ਵਿਤਕਰਾ ਕੀਤਾ ਜਾਂਦਾ, ਅਸੀਂ ਇਹ ਕਹਾਂਗੇ ਭਾਈ ਇਹ ਵਿਤਕਰੇਬਾਜ਼ੀ ਬੰਦ ਕਰੋ। ਪ੍ਰਧਾਨ ਮੰਤਰੀ ਸਾਹਿਬ ਆਪਣੇ ਆਪ ਨੂੰ ਸਿੱਖਾਂ ਦੇ ਬੜੇ ਵੱਡੇ ਹਮਦਰਦ ਦੱਸਦੇ ਵੀ ਮੈਂ ਸਿੱਖਾਂ ਦੇ ਵਿੱਚ ਰਿਹਾ, ਉਹ ਸਿੱਖਾਂ ਦੀ ਤਾਰੀਫ ਬੜੀ ਕਰਦੇ, ਲੇਕਿਨ ਇਕੱਲੀ ਤਾਰੀਫ ਨਾਲ ਕੁਝ ਨਹੀਂ ਬਣਦਾ, ਸਾਨੂੰ ਇਨਸਾਫ ਵੀ ਚਾਹੀਦਾ। ਅਸੀਂ ਇਨਸਾਫ ਮੰਗ ਰਹੇ ਹਾਂ।
ਪਰ ਭੱਟੀ ਸਾਹਿਬ, ਇਹਦੇ ਨਾਲ ਹੀ ਇਹਦੇ ਨਾਲ ਹੀ ਮੈਂ ਗੱਲ ਜੋੜਦਾ, ਸਿੱਖਾਂ ਦੀ ਸ਼ੋਭਾ ਤੇ ਆ ਡੀਆਈਜੀ ਭੁੱਲਰ ਸਾਹਿਬ ਨੇ ਬੜੀ ਵਧਾਈ ਹੈ।
ਬੜੀ ਵਧਾਈ ਹੈ ਜੀ, ਬੜੀ ਵਧਾਈ ਹੈ। ਇੱਕ ਦਵਿੰਦਰ ਸਿੰਘ ਡੀਐਸਪੀ ਹੁੰਦਾ ਸੀਗਾ ਜੰਮੂ ਕਸ਼ਮੀਰ ਪੁਲਿਸ ਦੇ ਵਿੱਚ।
ਬਿਲਕੁਲ ਜੀ।
ਉਹਦੇ ਵੀ ਦੋਹਰੇ ਮਾਪਦੰਡ ਸੀ, ਮੁੰਡਿਆਂ ਨਾਲ ਵੀ ਦੋਸਤੀ ਤੇ ਦੂਜੇ ਪਾਸੇ ਵੀ ਕੰਮ ਕਰੀ ਜਾਣਾ, ਹਥਿਆਰ ਵੀ ਫੜੀ ਜਾਣੇ ਤੇ ਹੈਰੋਇਨ ਵੀ ਫੜੀ ਜਾਣੀ, ਤੇ ਬੜਾ ਨਾਮ ਖੱਟਿਆ ਉਹਨੇ। ਫਿਰ ਐਨਆਈਏ ਉਹਦੀ ਪਿੱਛੇ ਲੱਗੀ ਸੀਗੀ, ਐਨਆਈਏ ਨੂੰ ਪਤਾ ਲੱਗਾ ਵੀ ਇਹਦੇ ਜੈਸ਼ ਏ ਮੁਹੰਮਦ ਦਾ ਸੰਬੰਧ। ਉਹਨਾਂ ਨੂੰ ਪਤਾ ਲੱਗਿਆ ਵੀ ਇਹਦੀ ਗੱਡੀ 'ਚ ਕਿਹੜੇ ਕਿਹੜੇ ਅੱਤਵਾਦੀ ਜਾ ਰਹੇ ਨੇ, ਗੱਡੀ 'ਚ ਬਿਠਾ ਕੇ ਲੈ ਜਾ ਰਿਹਾ ਸੀ ਆਪਣੀ ਗੱਡੀ 'ਚ। ਫਿਰ ਇਹ ਫੜਿਆ ਜਾਂਦਾ। ਜਦੋਂ ਇਹ ਫੜਿਆ ਜਾਂਦਾ ਤੇ ਇਹਦੇ ਘਰੋਂ ਜਿਹੜੀ ਇਹਦੀ ਕੁਲਗਾਮ ਦੀ ਕੋਠੀ ਸੀ ਨਾ, ਉੱਥੋਂ ਬਾਰਾਂ ਲੱਖ ਰੁਪਏ ਨਕਦ ਮਿਲਿਆ ਸੀ। ਇੱਕ ਕੋਠੀ ਦੀ ਦਿੱਲੀ ਦੇ ਵਿੱਚ ਸੀ। ਉਸ ਕੇਸ ਦੇ ਵਿੱਚ ਕਾਫੀ ਦੇਰ ਜੇਲ੍ਹ 'ਚ ਰਿਹਾ, ਬੜੀ ਚਰਚਾ ਆਈ, ਜੇ ਹੋਇਆ ਮੁੜ ਕੇ ਤਿੰਨ ਸੌ ਗਿਆਰਾਂ ਓਬਲਿਕ ਦੋ, ਇੱਕ ਧਾਰਾ ਤਿੰਨ ਸੌ ਗਿਆਰਾਂ, ਇੱਕ ਬ੍ਰੈਕਟ 'ਚ ਦੋ ਪਾਉਂਦਾ, ਟੂ ਪੈਂਦੇ ਹੁੰਦੇ ਸੀ। ਉਹਦੇ ਤਹਿਤ ਤੁਹਾਨੂੰ ਕਿਸੇ ਦੀ ਕੋਈ ਇਨਕੁਆਇਰੀ ਦੀ ਲੋੜ ਨਹੀਂ, ਸਿੱਧਾ ਡਿਸਮਿਸ ਕਰ ਸਕਦੇ ਹੋ। ਉਹਨੂੰ ਡਿਸਮਿਸ ਕੀਤਾ ਸੀ। ਉਸ ਤੋਂ ਬਾਅਦ ਉਹਦੀ ਬੇਲ ਹੋ ਗਈ। ਅੱਜ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਕਿੱਥੇ ਆ, ਕਿੱਥੇ ਕੀ ਆ, ਕੀ ਨਹੀਂ, ਕੋਈ ਜਾਣਕਾਰੀ ਨਹੀਂ ਦੇ।
ਬਿਲਕੁਲ, ਉਹਦਾ ਕੋਈ ਪਤਾ ਹੀ ਨਹੀਂ, ਮੁੜ ਕੇ ਕੋਈ ਖਬਰ ਨਹੀਂ ਕਿੱਥੇ ਚਲਾ ਗਿਆ, ਕਿੱਥੇ ਹੈ, ਕੁਛ ਨਹੀਂ ਪਤਾ ਲੱਗਾ ਦਵਿੰਦਰ ਦਾ।
ਤੇ ਜੇ ਭੁੱਲਰ ਸਾਹਿਬ ਦੀ ਉਹਨਾਂ ਅਸੀਂ ਕੰਪੈਰੀਜ਼ਨ ਕਰ ਲਈਏ ਤੇ ਅਤਕਥਨੀ ਨਹੀਂ ਹੋਊਗੀ, ਕਿ ਭੁੱਲਰ ਸਾਹਿਬ ਇੱਕ ਪਾਸੇ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ, ਬੜਾ ਨਸ਼ਾ ਫੜਿਆ ਜੀ, ਬੜੇ ਨਸ਼ੇਦਾਰ ਫੜੇ ਜੀ, ਬੜੇ ਮੁਕੱਦਮੇ ਦਰਜ ਕੀਤੇ ਜੀ, ਤੇ ਦੂਜੇ ਪਾਸੇ ਟੋਕਾ ਜਿਹੜਾ ਸੀ ਉਹ ਵਧੀਆ ਸਾਨ ਤੇ ਲਾਇਆ ਸੀਗਾ, ਜਿਹੜਾ ਆਇਆ ਵੱਢ ਦਿਓ, ਜਿਹੜਾ ਆਇਆ ਟੁੱਕ ਦਿਓ। ਇੱਥੋਂ ਤੱਕ ਕਿ ਜਿਹੜਾ ਮਾਛੀਵਾੜੇ ਵਾਲਾ ਫਾਰਮ ਆ, ਉੱਥੇ ਇੱਕ ਆਪਣੇ ਦਿਲਬਾਗ ਦਾ ਬੰਦਾ ਵੀ ਸਬ ਇੰਸਪੈਕਟਰ ਆ, ਮੈਂ ਸਬ ਹੈ ਨਹੀਂ ਸੀ ਉਹ ਪੱਕਾ ਹੀ ਮੰਜਾ ਲਾਇਆ ਸੀ, ਪੱਕਾ ਬਿਸਤਰਾ ਦਾ ਉੱਥੇ ਰਹਿੰਦਾ ਸੀ। ਜਦੋਂ ਰੇਡ ਹੋਇਆ ਤੇ ਫਿਰ ਬਿਸਤਰਾ ਚੁੱਕ ਕੇ ਭੱਜ ਗਿਆ ਆਪਣਾ, ਉੱਥੋਂ ਰਹਿੰਦਾ ਉੱਥੇ, ਉੱਥੇ ਮੈਂ ਉੱਥੇ ਹੀ ਰਹਿੰਦਾ। ਇੱਥੋਂ ਤੱਕ ਕਿ ਭੁੱਲਰ ਸਾਹਿਬ ਦੀ ਚੱਲਦੀ ਸੀ ਇੰਨੀ, ਦੋ ਟਰਾਂਸਫਰ ਦੋ ਫੀਡਰ ਤੋਂ ਲਵਾਏ ਸੀ ਬਿਜਲੀ ਦੇ, ਵੀ ਜੇ ਇੱਕ ਪਾਸੇ ਬੰਦ ਹੁੰਦੀ ਅੱਠ ਘੰਟੇ ਬਿਜਲੀ, ਦੂਜੇ ਪਾਸੇ ਅੱਠ ਘੰਟੇ ਆ ਜਾਏ, ਸੋਲਾਂ ਘੰਟੇ ਆਉਂਦੀ ਤੇ ਮੇਰਾ ਫਾਰਮ ਤਾਂ ਚਲਾ ਲੈਂਦੇ, ਬਾਕੀ ਪੈਂਟ ਅੱਠੇ ਖੂਹ 'ਚ।
ਜਿਸ ਦਿਨ ਇਹਦੇ ਘਰੋਂ ਸਾਢੇ ਸੱਤ ਕਰੋੜ ਰੁਪਈਆ ਤੇ ਢਾਈ ਕਿਲੋ ਸੋਨਾ ਇਹ ਫੜਿਆ ਗਿਆ ਸੀ ਨਾ, ਆਪਾਂ ਕੀ ਕਿਹਾ ਸੀ ਉਸ ਦਿਨ? ਮੈਂ ਕਿਹਾ ਨਹੀਂ, ਇਹ ਸਾਢੇ ਸੱਤ ਸੌ ਕਰੋੜ ਹੋਊਗਾ ਤੇ ਉਹ ਵੱਧਦਾ ਵੱਧਦਾ ਵੱਧ ਰਿਹਾ ਹੁਣ। ਦੁਬਈ 'ਚ ਫਲੈਟ ਨੇ, ਕੈਨੇਡਾ 'ਚ ਫਲੈਟ ਨੇ, ਲੁਧਿਆਣੇ 'ਚ ਦੁਕਾਨਾਂ ਨੇ, ਚੰਡੀਗੜ੍ਹ ਦੇ ਵਿੱਚ ਮਾਲ ਨੇ, ਮਾਲ ਬੜੇ ਨੇ ਬੜੇ ਉੱਥੇ, ਕਿਹੜੀ ਚੀਜ਼ ਨਹੀਂ ਹੈਗੀ।
ਵੈਸੇ ਭੱਟੀ ਸਾਹਿਬ, ਜਿੰਨੀ ਕੁ ਤੁਹਾਡੀ ਚੱਲਦੀ ਆ, ਤੁਸੀਂ ਵੀ ਆਪਣੀ ਪੈਲੀ 'ਚ ਦੋ ਟਰਾਂਸਫਾਰਮਰ ਲਵਾ ਸਕਦੇ ਹੋ।
ਉਹ ਚਲੋ ਅਸੀਂ ਟ੍ਰਾਂਸਫਰ ਕੇ ਦੇਖੀ ਬੜਾ ਲੱਗਦੇ ਤੇ ਇੰਨੀ ਬੜੀ ਬਹਾਦਰੀ ਸਾਡੀ, ਦੋ ਕਿੱਥੇ ਮਿਲਣੇ ਸਾਨੂੰ, ਇੱਕ ਹੀ ਬੜਾ ਆਪਾਂ ਨੂੰ, ਇੱਕ ਦੇ ਕੰਮ ਚੱਲ ਜਾਂਦਾ ਸਾਡਾ। ਇਸੇ ਕਰਕੇ ਭੁੱਲਰ ਸਾਹਿਬ ਨੇ ਤੇ ਪੂਰੇ ਰੰਗ ਵਿਖਾਏ ਨਾ ਆਪਾਂ ਨੂੰ, ਘੱਟ ਤੇ ਵਿਖਾਏ ਕਿਤੇ ਕੋਈ ਉਹਨੇ। ਉਹਨੇ ਜਵਾਨ ਨੇ ਵੀ ਆਪਣਾ ਵੀ ਜਿਹੜਾ ਸੀ ਸਿਰ ਨੀਵਾਂ ਕੀਤਾ ਤੇ ਪਿਓ ਦੀ ਪੱਗ ਨੂੰ ਵੀ ਦਾਗ ਲਾਇਆ,
ਹਾਂ, ਜਿੰਨੀ ਡੀਜੀਪੀ ਮਾਹਲ ਸਿੰਘ ਭੁੱਲਰ ਦੀ ਬਣੀ ਸੀ ਨਾ, ਵੀ ਜਿੱਦਾਂ ਸਪੋਰਟਸਮੈਨਾਂ ਦੇ ਵਿੱਚ ਇੱਕ ਬੜੀ ਇੱਜ਼ਤ ਸੀ, ਬੜੀ ਇੱਜ਼ਤ ਦੇ ਨਾਲ ਉਹਨਾਂ ਦਾ ਨਾਂ ਲਿਆ ਜਾਂਦਾ ਸੀ, ਬੜੇ ਮੁੰਡੇ ਭਰਤੀ ਕੀਤੇ ਸਪੋਰਟਸਮੈਨ, ਉਹ ਸਾਰਾ ਉਹਨਾਂ ਨੇ ਕਲੰਕਿਤ ਕਰਤਾ।
ਕਲੰਕਿਤ ਕਰਤਾ, ਬਿਲਕੁਲ ਕਰਤਾ, ਬਿਲਕੁਲ ਕਲੰਕਿਤ ਕਰਤਾ ਜੀ।
ਮਤਲਬ
ਇਸ ਕਰਕੇ ਤੁਸੀਂ ਵੇਖੋ ਨਾ ਭੁੱਲਰ ਸਾਹਿਬ ਦੀ ਤੇ ਬਾਕੀ ਜਿਹੜੀ ਗੱਲ ਕਹੀਏ ਵੀ ਜਿਹੜੀ ਇਹਨਾਂ ਕੋਲ ਜਿਹੜੇ ਕ੍ਰਿਸ਼ਨਾਨੂ ਦਾ ਕ੍ਰਿਸ਼ਨਾਨੂ ਦਾ ਬਾਰਾਂ ਦਾ ਰਿਮਾਂਡ ਮੰਗਿਆ ਸੀਬੀਆਈ ਨੇ, ਤੇ ਮਿਲ ਜਾਣਾ ਰਿਮਾਂਡ ਦੀ ਪ੍ਰੋਬਲਮ ਕੋਈ ਨਹੀਂ ਹੈਗੀ, ਦੋ ਕਿਸ਼ਤਾਂ ਦੇ ਬਾਰਾਂ ਦਿਨ ਬਾਰਾਂ ਦਿਨ ਹੋ ਜਾਣਗੇ, ਦਸ ਦਿਨ ਹੋ ਜਾਣਗੇ, ਤੇ ਸੀਬੀਆਈ ਉਹਨੂੰ ਪ੍ਰਿਪੇਅਰ ਕਰ ਲੇਗੀ ਹੁਣ ਵਾਅਦਾ ਮਾਫ ਗਵਾਹ ਬਣਨ।
ਹੂੰ
ਉਹਦੇ ਜਿਹੜਾ ਮੋਬਾਈਲ ਉਹਦੇ ਵਿੱਚੋਂ ਅੱਠ ਆਈਪੀਐਸ ਤੇ ਚਾਰ ਚਾਰ ਅੱਠ ਆਈਪੀਐਸ ਤੇ ਚਾਰ ਆਈਐਸ ਉਹਨਾਂ ਦੇ ਵੀ ਨੰਬਰ ਮਿਲੇ ਨੇ ਜਿਨ੍ਹਾਂ ਨਾਲ ਉਹ ਡੀਲ ਕਰਦਾ ਸੀ। ਜੇ ਕਿਤੇ ਉਧਰ ਨੂੰ ਗੱਲ ਤੁਰ ਪਈ ਤੇ ਮੇਰਾ ਖਿਆਲ ਵੀ ਇਹਨਾਂ ਲਈ ਮੁਸ਼ਕਲ ਹੋ ਜਾਊਗੀ, ਤੇ ਪਰ ਤੁਰਨੀ ਨਹੀਂ, ਕਿਉਂਕਿ ਆਈਏਐਸ ਤੇ ਆਈਪੀਐਸ ਅਫਸਰ ਨਾਲ ਜਿਹੜੀ ਸੀਬੀਆਈ ਵਾਲੇ ਨੇ ਉਹ ਵੀ ਥੋੜਾ ਜਿਹਾ ਤਰੀਕੇ ਨਾਲ ਡੀਲ ਕਰਦੇ ਆ। ਜਿਹੜੇ ਇਹ ਆਈ ਇਹ ਆਈ ਇਹ ਆਈਪੀਐਸ ਨਾ, ਇਹ ਡੁਪਲੀਕੇਟ ਆਈਏਐਸ ਨੇ, ਡੁਪਲੀਕੇਟ ਇਹ ਪ੍ਰਮੋਟੀ ਨੇ, ਡਾਇਰੈਕਟ ਨਹੀਂ ਹੈਗੇ।
ਆ ਪ੍ਰਮੋਟੀ ਨੇ,
ਜੇ ਡਾਇਰੈਕਟ ਹੁੰਦੇ ਡੀਆਈਜੀ ਨਹੀਂ ਅੱਗੇ ਡੀਜੀਪੀ ਹੁੰਦੇ
ਹੂੰ
ਜੀ।
ਤੇ ਭੱਟੀ ਸਾਹਿਬ, ਉਹ ਜਿਹੜਾ ਫਿਰ ਕ੍ਰਿਸ਼ਨਾਨੂ ਆ ਜਿਹਦੇ ਮੋਬਾਈਲ ਦੇ ਵਿੱਚ ਇੰਨਾ ਡਾਟਾ, ਜੇ ਉਹ ਵਾਅਦਾ ਮਾਫ ਗਵਾਹ ਬਣ ਜਾਂਦਾ, ਫਿਰ ਜੇ ਉਹ ਤੋਤੇ ਵਾਂਗੂ ਬੋਲਦਾ ਤੇ ਤਾਂ ਵੀ ਕਾਰਵਾਈ ਨਹੀਂ ਹੋਊਗੀ?
ਬਿਲਕੁਲ ਕਾਰਵਾਈ ਹੋਏਗੀ ਜੀ, ਕਾਰਵਾਈ ਕੋਈ ਨਹੀਂ ਹੋਊਗੀ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦੀ ਲੌਬੀ ਬਣ ਜਾਂਦੀ ਹੈ, ਜੇ ਕ੍ਰਿਸ਼ਨਾਨੂ ਦੱਸਦਾ ਵੀ ਫਲਾਣੇ ਅਫਸਰ ਦੇ ਵੀ ਮੈਂ ਪੈਸੇ ਫੜਦਾ ਰਿਹਾ, ਫਲਾਣਿਆਂ ਕੋਲੋਂ ਵੀ ਮੈਂ ਕੰਮ ਕਰਾਉਂਦਾ ਰਿਹਾ, ਤੇ ਫਿਰ ਵੀ ਇਹ ਲੌਬੀ ਆਪਣੇ ਮਤਲਬ ਅਫਸਰਾਂ ਦੀ ਪੈਰਵਾਈ ਕਰੇਗੀ, ਉਹਨਾਂ ਦੀ ਪਿੱਠ ਤੇ ਖਲੋ ਜਾਏਗੀ।
ਉਹ ਕਾਰਵਾਈ ਉਹ ਕਾਰਵਾਈ ਕਰਨੀ ਨਹੀਂ ਉਹਨਾਂ ਨੇ, ਉਹ ਤੇ ਕਾਰਵਾਈ ਕਰਨੀ ਨਹੀਂ, ਸ਼ੁਰੂ ਨਹੀਂ ਕਰਨੀ। ਉਹਨੂੰ ਕਹਿਣਾ ਇੱਥੇ ਚੁੱਪ ਕਰ ਜਾ ਤੂੰ, ਇਹ ਜੋ ਕਿ ਨਹੀਂ ਬੋਲਣਾ, ਤੂੰ ਭੁੱਲਰ ਤੇ ਰੱਖ ਕੇ ਅੰਦਰ ਸਭ ਕੁਝ ਆਪਣਾ।
ਪਤਾ ਭੁੱਲਰ ਨੂੰ ਵੀ ਸੀਗਾ ਕਿ ਮੇਰੇ ਤੇ ਕਿਸੇ ਵੇਲੇ ਰੇਡ ਹੋ ਸਕਦਾ ਵਾ, ਲੇਕਿਨ ਉਹਨੇ ਨਹੀਂ ਆਪਣੀ ਉਹ ਇਹਤਿਆਤ ਵਰਤੀ।
ਹੂੰ।
ਜੇ ਵਰਤ ਲੈਂਦਾ ਸੀ ਬਚ ਜਾਂਦਾ। ਉਹਨੂੰ ਇਹ ਸੀ ਮੈਂ ਏਡੇ ਵੱਡੇ ਅਫਸਰ, ਮੇਰੇ ਤੇ ਮੈਂ ਕਿਲੋ ਮੈਂ ਕਿਲੋ ਕਿਲੋ ਮੇਰੇ ਦੋਹੀਂ ਪਾਸੇ ਲੱਗਾ ਵਾ, ਲੋਹਾ ਲੱਗਾ ਵਾ, ਐਡੇ ਟੈਂਕ ਲੱਗੇ, ਮੈਨੂੰ ਕੌਣ ਪੁੱਛੂਗਾ।
ਪਿੱਤਲ।
ਚਲੋ ਪਿੱਤਲ ਲੱਗਾ ਸਹੀ,
ਹੂੰ।
ਉਹ ਵੀ ਲੋਹਾ ਟਾਈਪ ਹੁੰਦਾ ਲੱਗਾ, ਤੇ ਮੈਨੂੰ ਕਿਹਨੇ ਪੁੱਛਣਾ। ਇਹ ਨਹੀਂ ਪਤਾ ਵੀ ਭਾਈ ਜਿਹੜੀ ਹੋਣੀ ਉਹ ਬੜੀ ਅਣਹੋਣੀ ਹੁੰਦੀ ਹੈ।
ਮੇਰੀ ਇੱਕ ਵਾਰੀ ਇੱਕ ਪੁਲਿਸ ਵਾਲੇ ਨਾਲ ਗੱਲ ਹੋਈ, ਕਹਿੰਦਾ ਵੀ ਜਦੋਂ ਉਹ ਨਾ ਵਰਦੀ ਨੂੰ ਕਹਿੰਦਾ ਸੀ ਸ਼ੇਰ ਦੀ ਖੱਲ, ਕਹਿੰਦਾ ਜਦੋਂ ਅਸੀਂ ਸ਼ੇਰ ਦੀ ਖੱਲ ਪਾਈ ਹੁੰਦੀ ਨਾ, ਫੇਰ ਕਹਿੰਦਾ ਅਸੀਂ ਬੰਦੇ ਨੂੰ ਬੰਦਾ ਨਹੀਂ ਸਮਝੀਦਾ।
ਮਾਣੋ ਚਾਲ ਜਿਹਨੂੰ ਆਪਾਂ ਕਹਿੰਦੇ ਨਾ ਗੁਰਬਿੰਦਰ ਸਿੰਘ ਮਾਣੋ ਚਾਲ, ਇੱਥੇ ਹੁੰਦਾ ਸੀ ਐਸਐਚਓ। ਇਹ ਕਹਿੰਦਾ ਪੱਟੀ ਸਾਹਿਬ ਮੁਲਜ਼ਮ ਤੇ ਮੁਲਾਜ਼ਮ ਦਾ ਇੱਕ ਕੰਨੇ ਦਾ ਫਰਕ ਆ। ਅਸੀਂ ਮੁਲਾਜ਼ਮ ਇੱਥੇ ਸਾਹਮਣੇ ਬੈਠੇ ਹਾਂ, ਇੱਕ ਕੰਨਾ ਢਾਹ ਦੇ ਸੀ, ਮੁਲਜ਼ਮ ਮੰਨਣਾ ਹਵਾਲਾਤ ਚ ਹੋਣਾ ਸੀ।
ਬਿਲਕੁਲ।
ਤੇ ਬਕਾਇਦਾ ਤੌਰ ਤੇ ਨਰਿੰਦਰਪਾਲ ਸਿੰਘ ਅਜਿਹਾ ਐਸਐਸਪੀ ਸੀਗਾ, ਜੇ ਕੋਈ ਕਰਪਸ਼ਨ ਦੇ ਕੇਸ ਉਹਦਾ ਐਸਐਚਓ ਦੀ ਪਤਾ ਲੱਗ ਜਾਂਦਾ ਸੀ, ਜਾ ਕੇ ਪੜਤਾਲ ਕਰਦਾ ਸੀ ਤੇ ਉਸੇ ਹਵਾਲਾਤ ਚ ਬੰਦ ਕਰਦਾ ਜਿੱਥੇ ਐਸਐਚਓ ਹੁੰਦਾ ਸੀ। ਹੈਗੇ ਸੀ ਇਹੋ ਜਿਹੇ ਬੰਦੇ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ।